ਆਜੋ ਫਿਰ ਅੱਜ ਤੁਹਾਨੂੰ ਤਾਕਤਵਰ ਬਣਾ ਹੀ ਦਿੰਨੇ ਆ, ਤਕੜੇ ਕਰ ਦਿੰਨੇ ਆ ਤੁਹਾਨੂੰ। ਤੁਹਾਨੂੰ ਵੀ ਪਤਾ ਜੇ ਸਿਆਲਾਂ 'ਚ ਆਪਾਂ ਖਾਂਦੇ ਪੀਂਦੇ ਰਹੀਏ ਨਾ ਤਾਂ ਠੰਡ ਨਹੀਂ ਲੱਗਦੀ, ਅਤੇ ਭੁੱਖੇ ਨੂੰ ਸਭ ਤੋਂ ਵੱਧ ਠੰਡ ਲੱਗਦੀ ਹੁੰਦੀ ਹੈ। ਅਤੇ ਜੇ ਕੁਛ ਖਾਣਾ ਹੀ ਹੈ ਤਾਂ ਫਿਰ ਆਹ ਸਵਾਦ ਤਾਂ ਖਾਓ ਯਾਰ ਬਣਾ ਕੇ, ਠੀਕ ਹੈ। ਕਰਨਾ ਕੁਛ ਵੀ ਨਹੀਂ, ਕਿੱਲੋ ਗਾਜਰਾਂ ਲੈ ਲਓ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਸਮਾਰ ਕੇ ਛਿੱਲ ਲਓ, ਠੀਕ ਆ। ਛਿੱਲ ਕੇ ਅਤੇ ਵਿੱਚ ਜਿਹੜੇ ਉਹਨਾਂ ਦੇ ਨਰੜੇ ਜਿਹੇ ਹੁੰਦੇ ਆ, ਜਿਹੜਾ ਪੀਲਾ ਪੀਲਾ ਜਿਹਾ ਭਾਗ ਤੁਹਾਨੂੰ ਦਿਸ ਰਿਹਾ, ਇਸ ਤਰ੍ਹਾਂ ਚੰਗੀ ਤਰ੍ਹਾਂ ਪਹਿਲਾਂ ਧੋ ਲੈਣਾ ਇਹਨਾਂ ਨੂੰ, ਠੀਕ ਆ। ਬਾਅਦ 'ਚ ਜਿਹੜਾ ਪੀਲਾ ਜਿਹਾ ਭਾਗ ਤੁਹਾਨੂੰ ਦਿਸ ਰਿਹਾ, ਇਹਨੂੰ ਆਪਾਂ ਕੱਢਣਾ। ਇਹਨੂੰ ਕੱਢ ਕੇ ਅਤੇ ਉਸ ਤੋਂ ਬਾਅਦ ਇਹਨੂੰ ਕੱਦੂਕਸ਼ ਕਰ ਲਓ। ਕੱਦੂਕਸ਼ ਕਰਕੇ ਦੇਖ ਲਓ, ਚੰਗੀ ਤਰ੍ਹਾਂ ਰਹਿਣਾ ਨਹੀਂ ਚਾਹੀਦਾ ਵਿੱਚ ਨਰੜਾ, ਸਵਾਦ ਖਰਾਬ ਹੋ ਜੂ। ਨਹੀਂ, ਚੰਗੀ ਤਰ੍ਹਾਂ ਇਹਨੂੰ ਕੱਢ ਲਓ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਕੱਦੂਕਸ਼ ਕਰ ਲੈਣਾ, ਠੀਕ ਆ। ਕੱਦੂਕਸ਼ ਵੀ ਕਰੀ ਚਲੋ, ਨਾਲ ਨਾਲ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਦੇ ਉੱਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਲੱਗੇ ਵੀ ਕਿਹੜੇ ਕਿਹੜੇ ਭੈਣ ਭਰਾ ਆਪਣੇ ਯਾਰ ਦੋਸਤ ਕਿੱਥੋਂ ਕਿੱਥੋਂ ਬਣ ਰਹੇ ਆ, ਕਿਉਂਕਿ ਸਾਡੇ ਚੈਨਲ 'ਤੇ ਤੁਸੀਂ ਹਮੇਸ਼ਾ ਕੰਮ ਦੀਆਂ ਵੀਡੀਓ ਹੀ ਦੇਖਦੇ ਆ। ਅਦੇ ਅਸੀਂ ਕਦੇ ਵੀ ਕੋਈ ਗਲਤ ਜਾਣਕਾਰੀ ਨਹੀਂ ਲੈ ਕੇ ਆਏ ਤੁਹਾਡੇ ਵਾਸਤੇ। ਅਤੇ ਇਹਨੂੰ ਤੁਸੀਂ ਕੱਦੂਕਸ਼ ਕਰ ਲਿਆ, ਕੱਦੂਕਸ਼ ਕਰਨ ਤੋਂ ਮਗਰੋਂ ਵੀ ਸਾਰੀ ਵਿਧੀ ਅਸੀਂ ਦੱਸਾਂਗੇ ਅਤੇ ਜੀ ਟੇਸਟ ਦੀ ਗਰੰਟੀ ਹੋਊ ਸਾਡੀ ਯਾਰ। ਬਾਕੀ ਗੱਲਾਂ ਤਾਂ ਠੀਕ ਆ, ਟੇਸਟ ਜਿਹੜਾ ਹੋਊਗਾ ਨਾ, ਟੇਸਟ ਦੀ ਗਰੰਟੀ ਹੋਊਗੀ। ਅਤੇ ਜਿਵੇਂ ਮੈਂ ਕਿਹਾ ਸੀਗਾ ਵੀ ਕੈਲਸ਼ੀਅਮ, ਵਿਟਾਮਿਨ, ਤਾਕਤ, ਇਹ ਤਾਂ ਮੈਂ ਕਹਿੰਦਾ ਫੁੱਲ ਹੀ ਹੈ ਇਹਦੇ 'ਚ, ਇਸ ਚੀਜ਼ ਦੇ ਵਿੱਚ। ਇਹਦੇ ਨਾਲ ਨਾ ਦੋਸਤੋ ਤੁਹਾਡੇ ਜਵਾਕਾਂ ਦੇ ਵਿੱਚ ਖੂਨ ਬਣੂਗਾ ਬਹੁਤ ਜ਼ਿਆਦਾ, ਕਿਉਂਕਿ ਗਾਜਰਾਂ ਬਹੁਤ ਜ਼ਿਆਦਾ ਖੂਨ ਬਣਾਉਂਦੀਆਂ, ਠੀਕ ਆ। ਆਪਾਂ ਬਣਾ ਰਹੇ ਹਾਂ ਗਜਰੇਲਾ। ਇਹਦੇ ਵਾਸਤੇ ਆਪਾਂ ਨੂੰ ਦੇਸੀ ਘਿਓ ਚਾਹੀਦਾ ਜੀ, ਇੱਕ ਕੜਛੀ ਭਰ ਕੇ ਪਾ ਲਓ। ਅਤੇ ਇੱਕ ਕਿਲੋ ਗਾਜਰਾਂ ਦਾ ਨੁਸਖਾ ਤੁਹਾਨੂੰ ਦੱਸ ਰਹੇ ਹਾਂ ਵੀ ਰੈਸਪੀ ਇਹਦੀ। ਇੱਕ ਕਿਲੋ ਗਾਜਰਾਂ ਜਿਹੜੀਆਂ ਆਪਾਂ ਕੱਦੂਕਸ਼ ਕੀਤੀਆਂ ਸੀ ਗਾਜਰਾਂ ਹੈ ਨਾ, ਉਹ ਵੀ ਪਾਤੀਆਂ ਆਪਾਂ ਵਿੱਚ, ਦੇਖ ਲਓ। ਅਤੇ ਦੇਸੀ ਘਿਓ ਦੇ ਵਿੱਚ ਇਹਨੂੰ ਆਪਾਂ ਭੁੰਨਣਾ। ਬਿਨਾਂ ਦੇਸੀ ਘਿਓ ਤੋਂ ਗਾਜਰਾਂ ਨਾ ਭੁੰਨਿਓ ਦੋਸਤੋ, ਕਿਉਂਕਿ ਕਈ ਦੋਸਤ ਨਾ ਇਕੱਲੀਆਂ ਹੀ ਗਾਜਰਾਂ ਪਾ ਲੈਂਦੇ ਆ ਕੜਾਹੀ 'ਚ, ਉਹਦੇ ਨਾਲ ਨਾ ਉਹ ਕਹਿੰਦੇ ਹੁੰਦੇ ਨੇ ਵੀ ਸਵਾਦ ਨਹੀਂ ਆਉਂਦਾ। ਸਵਾਦ ਵੀ ਆਉਣਾ ਚਾਹੀਦਾ ਨਾ ਯਾਰ, ਵੀ ਜਦੋਂ ਆਪਾਂ ਚੀਜ਼ ਬਣਾਈਏ, ਇੰਨਾ ਮੱਥਾ ਮਾਰੀਏ ਹੈ ਨਾ, ਅਤੇ ਜਵਾਕ ਨਿੰਦ ਦੇਣ ਉਹ ਚੀਜ਼ ਨੂੰ, ਫਿਰ ਗੱਲ ਨਹੀਂ ਬਣਦੀ। ਜਵਾਕ ਮੈਂ ਕਹਿੰਦਾ ਵੀ ਜੇ ਤੁਹਾਡੇ ਤੋਂ ਖੋਹ ਖੋਹ ਨਾ ਖਾ ਜਾਣ ਤਾਂ ਤੁਸੀਂ ਕਹਿ ਦਿਓ। ਹੁਣ ਉਸ ਤੋਂ ਬਾਅਦ ਆ ਜਿਹੜਾ ਇਹ 'ਚ ਆਪਾਂ ਆਹ ਸੁੱਕਾ ਦੁੱਧ ਆ, ਠੀਕ ਆ, ਖੰਡ ਆ ਅਤੇ ਸੁੱਕੇ ਮੇਵੇ ਆ, ਕਾਜੂ ਬਦਾਮ ਦਾਖਾਂ, ਬਸ ਇਹ ਚੀਜ਼ਾਂ ਪਾਉਣੀਆਂ ਇਹਦੇ ਵਿੱਚ। ਅਤੇ ਇਹ ਕਿਵੇਂ ਕਿਵੇਂ ਪਾਉਣੀਆਂ ਇਹ ਤੁਹਾਨੂੰ ਅਸੀਂ ਦੱਸਦੇ ਹਾਂ।
ਇੱਕ ਕੌਲੀ ਖੰਡ ਦੀ ਚਾਹੀਦੀ ਹੁੰਦੀ ਹੈ ਇਹਦੇ ਵਾਸਤੇ ਆਪਾਂ ਨੂੰ। ਇੱਕ ਕਿੱਲੋ ਦੀ ਰੈਸਪੀ ਹੈ ਇਹ। ਇੱਕ ਕਿੱਲੋ ਕੌਲੀ ਖੰਡ ਦੀ ਪਾਵਾਂਗੇ, ਭਾਵੇਂ ਅੱਧੀ ਪਾ ਲਓ, ਜਿਨ੍ਹਾਂ ਨੂੰ ਮਤਲਬ ਆਏ ਆ ਵੀ ਸ਼ੂਗਰ ਸ਼ਾਗਰ ਤੋਂ ਹੈ ਨਾ ਜਾਂ ਆਏ ਆ। ਜੇ ਤੁਸੀਂ ਖੰਡ ਨਹੀਂ ਵੀ ਪਾਉਣਾ ਚਾਹੁੰਦੇ ਕੋਈ ਚੱਕਰ ਨਹੀਂ, ਕਿਉਂਕਿ ਗਾਜਰਾਂ ਵੈਸੇ ਹੀ ਮਿੱਠੀਆਂ ਹੁੰਦੀਆਂ, ਠੀਕ ਆ। ਅਤੇ ਆਹ ਦੇਖੋ ਵੀ ਨਾ ਇਹਦੇ ਵਾਸਤੇ ਕ ਜਿਹੜੇ ਆਪਾਂ ਸੁੱਕੇ ਮੇਵੇ ਹੁੰਦੇ ਆ ਆਪਣੇ ਕਾਜੂ ਬਦਾਮ ਦਾਖਾਂ ਨੂੰ ਭੁੰਨਣਾ ਪੈਂਦਾ ਮਾੜਾ ਜਿਹਾ, ਉਹਦੇ ਵਿੱਚ ਵਿਚਾਲੇ ਗੱਠਾ ਜਿਹਾ ਬਣਾ ਲਿਓ ਅਤੇ ਉਹਦੇ ਵਿੱਚ ਹੀ ਦੋ ਚਮਚੇ ਦੇਸੀ ਘਿਓ ਦੇ ਪਾ ਕੇ ਜਾਂ ਇੱਕ ਚਮਚਾ ਜਿੰਨਾ ਤੁਹਾਨੂੰ ਐਂ ਲੱਗੇ, ਜਿੰਨਾ ਕੁ ਤੁਸੀਂ ਸਮਾਨ ਪਾਉਣਾ ਚਾਹੁੰਦੇ ਵਿੱਚ, ਉਸ ਹਿਸਾਬ ਨਾਲ ਇਹਨੂੰ ਆਪਾਂ ਦੋ ਕੁ ਮਿੰਟ ਮਾੜਾ ਸੇਕਾ ਜਿਹਾ ਲਵਾਉਣਾ ਹੁੰਦਾ ਵੀ ਤਾਂ ਜੋ ਕੱਚਾਪਨ ਜਿਹਾ ਇਹਦਾ ਦੂਰ ਹੋ ਜੇ, ਠੀਕ ਆ। ਪਹਿਲਾਂ ਸੁੱਕੇ ਮੇਵੇ ਪਾ ਲੈਣੇ ਆ ਵਿੱਚ ਇਹਦੇ ਆਪਾਂ, ਫਿਰ ਆਪਾਂ ਖੰਡ ਪਾਵਾਂਗੇ, ਠੀਕ ਆ। ਵਾਰੀ ਸਿਰ ਮਿਲਾਉਂਦੇ ਜਾਣਾ। ਇਹ ਅਸੀਂ ਅੱਧੀ ਕੌਲੀ ਪਾਈ ਆ ਇੱਕ ਕਿੱਲੋ ਦੇ ਵਿੱਚ, ਅਤੇ ਤੁਸੀਂ ਵੱਧ ਘੱਟ ਪਾ ਸਕਦੇ ਹੋ ਹੈ ਨਾ, ਜਿਵੇਂ ਤੁਹਾਨੂੰ ਠੀਕ ਲੱਗਦਾ, ਪਰ ਇੱਕ ਕਿੱਲੋ ਦੇ ਵਿੱਚ ਅੱਧੀ ਕੌਲੀ ਖੰਡ ਦੀ ਬਹੁਤ ਹੁੰਦੀ ਆ, ਠੀਕ ਆ। ਅਤੇ ਉਸ ਤੋਂ ਬਾਅਦ ਵੀ ਦੇਖੋ ਹੁਣ ਵੀ ਇਹਨੂੰ ਨਾ ਇਹਨੂੰ ਕੜਛੀ ਜਿਹੀ ਲੱਕੜ ਦੀ ਮਾਰਦੇ ਰਹੋ ਵਿੱਚ, ਕਿਤੇ ਐਂ ਨਾ ਕੋਈ ਥੱਲੇ ਥੁੱਲੇ ਲਾ ਲਓ, ਠੀਕ ਆ। ਅਤੇ ਸੁੱਕਾ ਦੁੱਧ ਆ। ਹਲਵਾਈ ਵੀ ਬਈ ਜਿਹੜੇ ਹਲਵਾਈ ਹੁੰਦੇ ਆ ਉਹ ਖੋਆ ਨਹੀਂ ਪਾਉਂਦੇ ਹੁੰਦੇ ਆ, ਸੁੱਕਾ ਦੁੱਧ ਹੀ ਪਾਉਂਦੇ ਹੁੰਦੇ ਆ। ਅਤੇ ਇਹ ਨੁਸਖਾ ਜਿਹੜੇ ਰੈਸਪੀ ਕਹਿੰਦੇ ਆ ਨਾ ਇਹਨੂੰ ਅੰਗਰੇਜ਼ੀ 'ਚ, ਇਹ ਰੈਸਪੀ ਆ ਸਾਨੂੰ ਕਿਸੇ ਹਲਵਾਈ ਨੇ ਹੀ ਦੱਸੀ ਆ, ਕਿਉਂਕਿ ਵਿਆਹਾਂ 'ਚ ਪ੍ਰੋਗਰਾਮਾਂ 'ਚ ਉਹ ਬਣਾਉਂਦੇ ਹੁੰਦੇ ਆ। ਅਤੇ ਵਿਆਹਾਂ 'ਚ ਜਿਹੜੀ ਸਭ ਤੋਂ ਅਖੀਰ 'ਤੇ ਆਪਾਂ ਸਵੀਟ ਡਿਸ਼ ਖਾਂਦੇ ਹਾਂ ਨਾ, ਉਹ ਆਹੀ ਹੁੰਦੀ ਆ, ਠੀਕ ਆ। ਸੁੱਕਾ ਦੁੱਧ ਜਦੋਂ ਆਪਣਾ ਓਕੇ ਲੱਗੇ ਵੀ ਬਣ ਗਿਆ, ਰਲ ਗਿਆ ਵਿੱਚ, ਤਾਂ ਉਸ ਤੋਂ ਬਾਅਦ ਗੈਸ ਬੰਦ ਕਰਕੇ ਅਤੇ ਇਹਨੂੰ ਆਪਾਂ ਘੁਮਾ ਕੇ ਜੇ ਦੇਖਣਾ ਵੀ ਇਹ ਨਾ ਕੜਾਹੀ ਛੱਡ ਦੂਗਾ ਸਾਰਾ ਕੁਛ। ਦੇਖੋ ਇਹ ਨਾ ਪੂਰੀ ਐਂ ਘੈਂਟ ਬਣ ਜੂਗੀ, ਤੁਸੀਂ ਦੇਖੋਗੇ, ਖਾ ਕੇ ਦੇਖਿਓ। ਜੇ ਜੇ ਤੁਸੀਂ ਕਹੋਗੇ ਨਾ ਵੀ ਇਹਦਾ ਨਜ਼ਾਰਾ ਹੀ ਲਿਆ ਤਾ ਸੇਖੋਂ ਕਿਆਂ ਨੇ, ਵੀ ਐਡੀ ਘੈਂਟ ਗੱਲ ਦੱਸੀ ਹੈ ਸਾਨੂੰ, ਫਿਰ ਹੀ ਯਾਰ ਸਾਡਾ ਸਵਾਦ ਸਾਨੂੰ ਵਧੀਆ ਲੱਗਦਾ ਵੀ ਅਸੀਂ ਚੱਲ ਕਿਸੇ ਨੂੰ ਦੱਸੀ ਸੀ ਗੱਲ ਅਤੇ ਅਗਲੇ ਦਾ ਮਨ ਖੁਸ਼ ਹੋ ਗਿਆ ਚੀਜ਼ ਖਾ ਕੇ, ਹੈ ਨਾ। ਅਤੇ ਤੁਸੀਂ ਦੱਸਿਓ ਵੀ ਦੋਸਤੋ ਵੀ ਬਣਾ ਕੇ ਵੀ ਸਾਨੂੰ ਕਿਹੋ ਜਿਹਾ ਸਵਾਦ ਆਇਆ, ਕਿਹੋ ਜਿਹੀ ਚੀਜ਼ ਲੱਗੀ, ਸਾਡੇ ਜਵਾਕਾਂ ਨੇ ਕਿੰਨਾ ਖੁਸ਼ ਹੋ ਕੇ ਖਾਧਾ। ਸਾਡਾ ਨਾ ਇੱਕ ਛੋਟਾ ਜਵਾਕ ਆ ਅਤੇ ਉਹ ਨੱਚਣ ਹੀ ਲੱਗ ਪੈਂਦਾ ਜਦ ਅਸੀਂ ਆਹ ਬਣਾ ਲਈਏ, ਬਹੁਤ ਖੁਸ਼ ਹੁੰਦਾ ਉਹ।